ਹਰਨ ਦੇ ਅਧੀਨ ਆਉਂਦੇ ਹਲਕਾ ਪੱਟੀ ਦੇ ਪਿੰਡ ਜੋਰ ਸਿੰਘ ਵਿੱਚ ਇੱਕ ਹੋਰ ਨੌਜਵਾਨ ਛੜਿਆ ਚਿੱਟੇ ਦੀ ਪੇਂਟ ਹਲਕਾ ਪੱਟੀ ਦੇ ਪਿੰਡ ਜੋਰ ਸਿੰਘ ਵਾਲਾ ਵਿੱਚ ਇੱਕ ਹੋਰ 24 ਸਾਲਾ ਨੌਜਵਾਨ ਛੜਿਆ ਚਿੱਟੇ ਦੀ ਪੇਟ ਜ਼ਿਕਰਯੋਗ ਗੱਲ ਇਹ ਹੈ ਕਿ ਜਿੱਥੇ ਸਰਕਾਰਾਂ ਵੱਲੋਂ ਵੱਡੇ ਵੱਡੇ ਦਾਅਵੇ ਅਤੇ ਵਾਅਦੇ ਕੀਤੇ ਜਾਂਦੇ ਹਨ ਕਿ ਨਸ਼ਾ ਤਸਕਰਾਂ ਤੇ ਬੰਦੀ ਕਾਨੂੰਨੀ ਤਾਰਾਵਾ ਤਹਿਤ ਕਾਰਵਾਈ ਕੀਤੀ ਜਾਵੇਗੀ ਉੱਥੇ ਹੀ ਦੂਜੇ ਪਾਸੇ ਨਸ਼ਾ ਤਸਕਰਾ ਵੱਲੋਂ ਸ਼ਰੇਆਮ ਪਿੰਡ ਪਿੰਡ ਨਸ਼ਾ ਵਿਕ ਰਿਹਾ ਹੈ ਲੋਕਾਂ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਅਤੇ ਪੁਲਿਸ ਪ੍ਰਸ਼ਾਸਨ ਸੁੱਤਾ ਹੈ ਕੁੰਭਕਰਨ ਦੀ ਨੀਂਦ अनेका ਮਾਵਾਦੇ ਪੁੱਤ ਚਿੱਟੇ ਦੀ ਪੇਂਟ ਚੜ੍ਹ ਕੇ ਪਰ ਹੁਣ ਤੱਕ ਨਸ਼ਾ ਤਸਕਰਾਂ ਤੇ ਕੋਈ ਵੀ ਕਾਨੂੰਨੀ ਕਾਰਵਾਈ ਨਹੀਂ ਕੀਤੀ ਜਾ ਰਹੀ ਆਖਿਰ ਕਦੋਂ ਤੱਕ ਪੰਜਾਬ ਦੀਆਂ ਮਾਵਾਦੇ ਪੁੱਤ ਇਸੇ ਤਰ੍ਹਾਂ ਚਿੱਟੇ ਦੀ ਪੇਂਟ ਚੜ੍ਹਦੇ ਰਹਿਣਗੇ ਆਖਿਰ ਕਦੋਂ ਮਿਲੂ ਪੰਜਾਬ ਦੀਆਂ ਮਾਵਾ ਭੈਣਾਂ ਨੂੰ ਇਨਸਾਫ ਵੱਡਾ ਸਵਾਲ ਹੈ ਪੰਜਾਬ ਸਰਕਾਰ ਅਤੇ ਪੁਲਿਸ ਪ੍ਰਸ਼ਾਸਨ ਤੇ ਬੰਦਾ ਹੈ ਤਰੰਤਰੰਤਪ ਪੱਤਰਕਾਰ ਸونو ਫਤਿਆਬਾਦ ਦੀ ਵਿਸ਼ੇਸ਼ ਰਿਪੋਰਟ ਚਲੋ ਯਾਰਾ ਨਿਸ਼ਾ ਕਰ ਦੇਈ ਨਾ ਪੜੀ ਟਾਡੇ ਦਾ ਸੰਜੀਤ ਸਿੰਘ ਕਿੰਨੇ ਬੱਚੇ ਟਾਡੇ ਬੇਟੀ ਇੱਕ ਹੀ ਕਿੰਨਾ ਕੋ ਨਸ਼ਾ ਕਰਦੇ ਤੇ ਕਿੰਨਾ ਕੋ ਇਸੇ ਦੇਖਦਾ ਪਿੰਡ ਚ ਬਾਦੂ ਵੇਖਦਾ ਆਜੋ ਇਹ ਮਾਤਾ ਜੀ ਹਾਂਜੀ ਇਹ ਮੰਗ ਕਰੋਗੇ ਨਾ ਨਸ਼ਾ ਬੰਦ ਕੀਤਾ ਜਾਵੇ ਵੀ ਰਾਡਾ ਬਤੀ ਨਹੀਂ ਰਿਆ ਕਿਹੜਾ ਪਿੰਡਾ ਜੌੜ ਸਿੰਘ ਵਾਲਾ ਦੇ ਕੀ ਗੱਲ ਹੋਈ ਸਾਡੇ ਚਾਚੇ ਦਾ ਪੋਤਾ ਸਰਜੀਤ ਸਿੰਘ ਕੀ ਗੱਲ ਬਣੀ ਕਿੰਨੇ ਸਵੇਰੇ ਟੀਕਾ ਲਾ ਲਿਆ ਟੀਕਾ ਲਾ ਕੇ ਉਹ ਪੂਰਾ ਹੋ ਗਿਆ ਵਾ ਨਸ਼ਾ ਸਾਡੇ ਇੰਨਾ ਜ਼ਿਆਦਾ ਵਿਗਦਾ ਵਾ ਸਾਡੇ ਪਿੰਡ ਚ ਪਹਿਲਾਂ ਨਹੀਂ ਖਾਸ ਕਰਕੇ ਆਮ ਆਦਮੀ ਦੇ ਮੋਤ ਬਾਰ ਵੀ ਇੱਥੇ ਕੋਲ ਖੜੋਤੇ ਆ ਇਹਨਾਂ ਨੂੰ ਵੀ ਪਤਾ ਵਾ ਵੀ ਜਦੋਂ ਦੀ ਆਮ ਆਦਮੀ ਦੀ ਸਰਕਾਰ ਬਣੀ ਪਹਿਲਾਂ ਸਾਡੇ ਪਿੰਡ ਨਹੀਂ ਵਿਗਦਾ ਉਦੋਂ ਦਾ ਵਿਗਦਾ ਸੀ ਪਰ ਇਹ ਸਾਰੇ ਜਾ ਜਾ ਕੇ ਪੁਲਿਸ ਪ੍ਰਸ਼ਾਸਨ ਨੂੰ ਵੀ ਤੇ ਲੀਡਰ ਸਾਹਿਬਾਨਾਂ ਨੂੰ ਵੀ ਕਹਿੰਦੇ ਆ ਪਰ ਕੋਈ ਸਾਡੀ ਸੁਣਵਾਈ ਨਹੀਂ ਉੱਥੇ ਹੋ ਰਹੀ ਪਿੰਡ ਦੇ ਵਿੱਚ ਸਾਡੇ ਸਾਰੇ ਹੋਰ ਨਾ ਪਿੰਡੋਂ ਤੋਂ ਆਣ ਕੇ ਮੁੰਡੇ ਜਿਹੜੇ ਰਾਤ ਦਿਨ ਉਧਰ ਧੁੰਮੀ ਚੁੱਕ ਛੜਦੇ ਆ ਗੱਡੀਆਂ ਮੋਟਰਸਾਈਕਲ ਪਤਾ ਨਹੀਂ ਕਿੰਨੇ ਕ ਆਉਂਦੇ ਆ ਤੇ ਚੋਰੀਆਂ ਵੀ ਹੁੰਦੀਆਂ ਵਾਂ ਪਰ ਕੋਈ ਸਾਡੀ ਜਿਹੜੀ ਸੁਣਵਾਈ ਆ ਉਹ ਨਹੀਂ ਹੋ ਰਹੀ ਮੰਗਦੇ ਉਹ ਕਰਦੇ ਆ ਵੀ ਇਹਨੂੰ ਨਸ਼ੇ ਨੂੰ ਬਿਲਕੁਲ ਸਾਰੇ ਪੰਜਾਬ ਚੋਂ ਆਪਾਂ ਤੇ ਇਹਨੇ ਖਤਮ ਕੀਤਾ ਜਾਵੇ ਹੁਣ ਇਹ ਇੱਕ ਘਰ ਦੀ ਕਹਾਣੀ ਨਹੀਂ ਗੀ ਇਹ ਘਰ ਘਰ ਦੀ ਕਹਾਣੀ ਆ ਪਿੰਡ ਪਿੰਡ ਦੀ ਕਹਾਣੀ ਆ ਵੀ ਕਿੰਨੇ ਮੁੰਡੇ ਨੌਜਵਾਨ ਆ ਜਿਹੜੇ ਉਹ ਏਸ ਨੂੰ ਨਸ਼ੇ ਦੀ ਬਲੀ ਚੜ ਰਹੇ ਆ ਟੀਕੇ ਲਾ ਲਾ ਕੇ ਮਰਦੇ ਰਹੇ ਡੇਢ ਮਹੀਨਾ ਪਹਿਲਾਂ ਉਥੇ ਲੱਗ ਗਈ ਪਿੰਡ ਇੱਕ ਹੋਰ ਮੁੰਡਾ ਮਰਿਆ ਵਾ ਤੇ ਹੁਣ ਫੇਰ ਹੋਣੇ ਡੇਢ ਮਹੀਨਾ ਹੋਇਆ ਜੇ ਹੁਣ ਇਹ ਡੇਢ ਮਹੀਨੇ ਬਾਅਦ ਇਹ ਆ ਤੇ ਕਿੰਨੇ ਆਪਣੇ ਪੰਜਾਬ ਦੇ ਪਿੰਡਾਂ ਤੋਂ ਹਿਸਾਬ ਲਾ ਲਓ ਡੇਢ ਮਹੀਨੇ ਚ 45 ਦੇਣੇ ਆ ਤੇ 45 ਦਿਨਾਂ ਦੇ ਵਿੱਚ ਸਾਡੇ ਪਿੰਡ 'ਚ ਹੀ ਦੋ ਮਰ ਗਏ ਹੋਰ ਦੂਜਿਆਂ ਪਿੰਡਾਂ ਦੇ ਵਿੱਚ ਕੀ ਆ ਲਾਉਣ ਡਿਆ ਵਾ ਇਹ ਕਰਕੇ ਸਰਕਾਰ ਨੂੰ ਬੇਨਤੀ ਆ ਵੀ ਤੁਸੀਂ ਜਿਹੜਾ ਵਾਅਦਾ ਕਰਕੇ ਪੰਜਾਬ ਦੀ ਸੱਤਾ ਸੰਭਾਲੀ ਸੀ ਪੰਜਾਬ ਦਾ ਜਰੂਰ ਕੋਈ ਨਾ ਕੋਈ ਤੁਸੀਂ ਇਹ ਗੱਲ ਤੇ ਹੱਲ ਕਰੋ ਤੁਸੀਂ ਅਫਸਰਾਂ ਨਾਲ ਮੀਟਿੰਗਾਂ ਵੀ ਲਾਉਂਦੇ ਜੇ ਉਹਨਾਂ ਨੂੰ ਕਹਿੰਦੇ ਵੀ ਜੇ ਪਰ ਕੋਈ ਜਿਹੜਾ ਵਾ ਪੁਲਿਸ ਪ੍ਰਸ਼ਾਸਨ ਇਸ ਗੱਲ ਉੱਤੇ ਕੋਈ ਧਿਆਨ ਨਹੀਂ ਦੇ ਰਹੀ ਗੁਰਦੇਵ ਸਿੰਘ ਕਿਹੜਾ ਪਿੰਡ ਆ ਜੋੜ ਸਿੰਘ ਵਾਲਾ ਕੀ ਗੱਲ ਹੋਈ ਆ ਮੁੰਡੇ ਨੂੰ ਮੁੰਡਾ ਵੀਰ ਟੀਕਾ ਲਾ ਕੇ ਮਰਿਆ ਹਸਮੈਗ ਦਾ ਕੀ ਨਾਂ ਦਾ ਸਰਜੀਤ ਸਿੰਘ ਕਿੰਨੀ ਕੁ ਉਮਰ ਦੀ ਸੀ ਉਮਰ ਵੀਰ 24-25 ਸਾਲ ਦੀ ਉਮਰ ਆ ਸਾਰੀ ਤੇ ਵਿਆਹ ਕਿ ਘਰ ਆ ਵਿਆਹ ਵੀਰ ਛੋਟੀ ਜੀ ਕੁੜੀ 6 ਸਾਲਾਂ ਦੀ ਇੱਕ ਪਿੰਡੋਂ ਸਮੈ ਇਥੋਂ ਆਵਾਜ਼ਾਂ ਮਾਰਦੇ ਮਾਰਦੇ ਸਵੇਰੇ 6 ਵਜੇ ਗਿਆ ਵਾ ਤੇ ਪਿੰਡ ਨੂੰ ਚਲ ਗਿਆ ਵਾ ਤੇ ਪਿੰਡੋਂ ਬਕਰਾ ਸਾਡੇ ਪਿੰਡ ਦਾ ਮਜਮੀਆਂ ਸਿੰਘ ਦਾ ਮੁੰਡਾ ਅੱਗੇ ਵੀ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਪਰ ਸਾਡੀ ਸੁਣਵਾਈ ਕੋਈ ਨਹੀਂ ਤੇ ਆਂਦੇ ਆਂਦੇ ਉਤੋਂ ਰੁਪਈਆ 500 ਇਥੋਂ ਫੋਨ ਚਾਰਜਰ ਲੱਗਾ ਸੀ ਮੇਰਾ ਫੋਨ ਦੇ ਮਗਰ ਹੀ ਪੈਸੇ ਫੋਨ ਦੇ ਮਗਰੋਂ ਪੈਸੇ ਲੈ ਗਿਆ ਕੱਢ ਕੇ ਆਵਾਜ਼ਾਂ ਮਾਰਦੇ ਮਾਰਦੇ ਨਿਕਲ ਗਿਆ ਪਿੰਡੋਂ ਬਕਰ ਤੋਂ ਲੈ ਕੇ ਮਾਲ ਤੇ ਪੰਚਾਇਤ ਵਾਲੀ ਮੋਟਰ ਤੇ ਜਾ ਕੇ ਨੇ ਟੀਗਾ ਲਾ ਲਿਆ ਜਦੋਂ ਛੋਟਾ ਭਰਾ ਮੇਰਾ ਗਿਆ ਵਾ ਗੇੜਾ ਮਾਰਨ ਉਥੇ ਤੇ ਜਾਂਦਿਆਂ ਨੂੰ ਉਥੇ ਡੱਗਾ ਪਿਆ ਸੂਈ ਵੀ ਕੋਲ ਸਮੈਗ ਵੀ ਉਤਰਾ ਪੁੜੀ ਚ ਵੱਜੀ ਆ ਲਾ ਕੇ ਤੇ ਵੱਦੀ ਉਤਰੇ ਬੋਝੇ ਦੇ ਵਿੱਚ ਹੀ ਜੇ ਵੇਖਿਆ ਜਾਂਦਾ ਤੇ ਕਿੰਨਾ ਕੋ ਨਸ਼ਾ ੜਾ ਇਥੇ ਬਹੁਤ ਜ਼ਿਆਦਾ ਨਸ਼ਾ ਵੀਰਿਆ ਨਸ਼ੇ ਦੀ ਦੇ ਹੱਥ ਹੀ ਕੋਈ ਨਹੀਂ ਕੋਈ ਦਰਖਾਸਤ ਨਹੀਂ ਦਿੱਤੀ ਇਹਦੇ ਬਾਰੇ ਦਰਖਾਸਤ ਵੀ ਆ ਸਰਦਾਰ ਸੋਨ ਸੋਨਾ ਮੈਂ ਬੇਨਤੀ ਕੀਤੀ ਆ ਗਏ ਮੇਰੇ ਵੀਰ ਉੱਥੇ ਜਾ ਕੇ ਪੀਏ ਸਾਹਿਬ ਨੂੰ ਵੀ ਆਖਿਆ ਵਾ ਪੀਏ ਸਾਹਿਬ ਆਂਦਾ ਵੀ ਅਸੀਂ ਕਿਆ ਵਾ ਪੱਟੀ ਵਾਲੇ ਐਸਐਚਓ ਨੂੰ ਫੋਨ ਬਕਾਇਦਾ ਬਸੋੜ ਸੋਨਾ ਵੀ ਕੀਤਾ ਔਰ ਵੀ ਮੇਰੇ ਵੀਰਾਂ ਨੇ ਕੀਤਾ ਪਰ ਕੋਈ ਸੁਣਵਾਈ ਨਹੀਂ ਹੋਈ ਕਿਸੇ ਨੇ ਪੁੱਛਿਆ ਨਹੀਂ ਅਣਕੇ ਜੇ ਤਾਂ ਇਹ ਸ਼ਰੇ ਆਮ 10 ਮਿੰਟ ਖੜੋ ਕੇ ਵੇਖ ਲਓ ਉੱਥੇ ਪਿੰਡ ਗਲੀ ਦੇ ਉਰੇ ਬੁਗੀ ਅੱਗੇ 10 ਮਿੰਟਾਂ ਚ ਪਤਾ ਨਹੀਂ 20 ਮੋਟਰਸਾਈਕਲ ਆ ਜਾਂਦੇ ਆ ਸ਼ਰੇ ਆਮ ਨੇ ਧੜ ਘੁਰ ਕੇ ਵੇਜਦਾ ਕੋਈ ਨਹੀਂ ਉਹਨੂੰ ਡੱਕਦਾ ਕੱਲਾ ਵੀ ਇਹਦਾ ਕੋਈ ਨਹੀਂ ਉਹ ਸਾਰਾ ਪਰਿਵਾਰ ਹੀ ਪਰਲੇ ਉਹਦੇ ਭਰਾ ਨਹੀਂ ਇਹ ਕੰਮ ਕਰਦੇ ਕੱਲਾ ਜਿੰਨੇ 3-4 ਜੀਏ ਸਾਰੇ ਆਪ ਦਾ ਇਹ ਕੰਮ ਕਰਦੇ ਬਿੱਕਰ ਦਾ ਪਰਿਵਾਰ ਸ਼ਰਿਆਮ ਰਹੀ ਮੰਗ ਵੀਰੇ ਇਹੋ ਕਰਦੇ ਆ ਵੀ ਇਹ ਸਾਡਾ ਬੇਲੀ ਦੇ ਚੱਲ ਵਸਿਆ ਪਰ ਹੋਰ ਨਾ ਕਿਸੇ ਮਾਂ ਦਾ ਪੁੱਤ ਚੱਲ ਵਸੇ ਇਹਨੂੰ ਨੱਥ ਪਾਉਣੀ ਚਾਹੀਦੀ ਆ ਸ਼ਰਿਆਮ ਜਿਹੜਾ ਕੁੜੀਆਂ ਚ ਵੇਖਣ ਡਿਆ ਵੀਰੇ ਜੋੜਸ ਵਾਲੇ ਦਾ ਦੇ ਬਹੁਤ ਜ਼ਿਆਦਾ ਕੰਮ ਖਰਾਬਾ ਇਹਨੂੰ ਨੱਥ ਕਾਉਣੀ ਚਾਹੀਦੀ ਆ ਜਦੋਂ ਮਰਜੀ ਆਪਾਂ ਮਤਲਬ ਬਈ ਆਪਣਾ ਪਨੂਨਾ ਪੋਜ ਗਰਜੰਡ ਸਿੰਘ ਪਿੰਡ ਇਹੀ ਜੋੜਸ ਸਿੰਘ ਵਾਲਾ ਕੀ ਗੱਲ ਹੋਈ ਆ ਇਹ ਜਿਹੜੀ ਅੱਜ ਦਰ ਘਟਨਾ ਹੋਈ ਆ ਵੇਖੋ ਕਿ ਪੰਜਾਬ ਦੇ ਵਿੱਚ ਇੱਕ ਅੱਗ ਬਲ ਰਹੀ ਆ ਜਿਹੜੀ ਨਸ਼ਿਆਂ ਦੀ ਬਹੁਤ ਜ਼ਿਆਦੀ ਪਰਮਾਰ ਆ ਤੇ ਸਾਡਾ ਪਿੰਡ ਜਿਹੜਾ ਜੋੜਸੋਂ ਆਲਾ ਇਹਦੇ ਵਿੱਚ ਵੀ ਪਿਛਲੇ ਲੰਮੇ ਸਮੇਂ ਤੋਂ ਮਜੀਬ ਸਿੰਘ ਬਿੱਕਰ ਸਿੰਘ ਪੁੱਤਰ ਵੀਰ ਸਿੰਘ ਤੇ ਉਹਦਾ ਪੁੱਤਰ ਮਣੀ ਸ਼ਰੇ ਆ ਵੇਖੋ ਜੇ ਸਾਰੇ ਨਗਰ ਨੂੰ ਵੀ ਪਤਾ ਵਾ ਸਾਰੇ ਪੁਲਿਸ ਪ੍ਰਸ਼ਾਸਨ ਨੂੰ ਵੀ ਪਤਾ ਵਾ ਕਿ ਵਿਕਦਾ ਏ ਰੋਜ਼ ਗੱਡੀਆਂ ਦੀਆਂ ਗੱਡੀਆਂ ਆਉਂਦੀਆਂ ਢਾਣੀਆਂ ਤੇ ਪਰ ਗੱਲ ਕਰਕੇ ਕੋਈ ਖੋਜ ਨਹੀਂ ਗਾ ਇਹ ਜਿਹੜੀ ਅੱਜ ਮੌਤ ਹੋਈ ਹੈ ਇਸ ਵੀਰ ਦੀ ਇਹਦਾ ਛੋਟੇ ਹੁੰਦੇ ਦਾ ਮਾਪਿਓ ਮਰਿਆ ਹੈ ਚਾਚਿਆਂ ਤਾਵਾ ਤਾਇਆਂ ਦੇ ਭਰਾਵਾਂ ਦੇ ਪੁੱਤਾਂ ਨੇ ਇਹਨੂੰ ਛੋਟੀਆਂ-ਛੋਟੀਆਂ ਬੁਰਕੀਆਂ ਦੇ ਕੇ ਪਾਲ ਲਿਆ ਉਸ ਤੋਂ ਬਾਅਦ ਆ ਸ਼ਾਦੀ ਹੋਈ ਅੱਜ ਆ ਜਿਹੜੀ 20-25 ਸਾਲ ਦੀ ਲੜਕੀ ਆ ਇਹ ਇਹ ਕਿੰਨੂੰ ਕੀਤੇ ਗੱਲ ਲੱਗੂਗੀ ਇਹਨੂੰ ਕੌਣ ਰੱਖੂਗਾ ਕੀ ਬੱਚੇ ਛੋਟੇ-ਛੋਟੇ ਇਹ ਇੱਕੋ ਕੁੜੀ ਆ ਪਰ ਇਹ ਜਿਹੜੀ ਹੈਗੀ ਹੈ ਲਾਨਤ ਦਿਨੋਂ-ਦਿਨ ਘਟਣਦੀ ਥਾਂ ਵਧਦੀ ਜਾਂਦੀ ਆ ਆਪਦੀ ਆਂਦੀ ਪ੍ਰਸ਼ਾਸਨ ਨੂੰ ਬੇਨਤੀ ਆ ਸਾਡੇ ਵੱਲੋਂ ਅੱਗੇ ਵੀ ਕਿਹਾ ਗਿਆ ਸੀ ਸਾਡੇ ਪਿੰਡ ਵਿੱਚ ਜੋ ਛਰੇ ਆਮ ਵਿਕਰੀਆ ਵੈਤ ਵਿੱਚ ਕੋਈ ਦੋਰ ਆ ਬਣੀਆ ਭਰਾ ਖਲੋਤੇ ਸਾਰੇ ਮਜਬੀ ਸਖ ਵੇਚ ਰਿਹਾ ਵਾ ਜੀ ਪੰਜਾਬ ਸਰਕਾਰ ਕਹਿ ਰਹੀ ਹੈ ਕਿ ਨਸ਼ਾ ਦੇ ਬਿਲਕੁਲ ਬੰਦ ਕਰ ਦਿੱਤਾ ਗਿਆ ਦੇਖੋ ਜੀ ਠੀਕ ਆ ਕਹਿ ਰਹੀ ਆ ਪਰ ਗਰਾਊਂਡ ਲੈਵਲ ਤੇ ਕੁਝ ਹੋਰ ਚੀਜ਼ ਆ ਜੀ ਗਰਾਊਂਡ ਲੈਵਲ ਤੇ ਜਦੋਂ ਗੱਲਾਂ ਆ ਕੇ ਹੋਣਗੀਆਂ ਉਤਲੇ ਵੱਡੇ ਸਮਲਗਰਾਂ ਨੂੰ ਫੜ ਕੇ ਗੱਲ ਨਹੀਂ ਬਣਨੀ ਛੋਟੇ ਪਿੰਡਾਂ ਦੇ ਵਿੱਚ ਪਿੰਡ ਸੰਯੋਗ ਦੇਣਾ ਪਿੰਡਾਂ ਦੇ ਲੋਕ ਸੰਯੋਗ ਦੇਣਾ ਇਹ ਵੇਖੋ ਪਿੰਡ ਦਾ ਮਸਲਾ ਏ ਇਹ ਪਿਛਲੇ 10 ਦਿਨਾਂ ਤੋਂ ਸਾਡੇ ਗੁਰੂ ਘਰ ਮੇਲਾ ਚੱਲ ਰਿਹਾ ਉੱਥੇ ਗੱਲ ਸਾਰੇ ਹੀ ਸੇਵਾਦਾਰ ਕਰੀ ਜਾਂਦੇ ਆ ਕਿ ਆਪਣਾ ਨੁਕਸਾਨ ਪਾਈ ਹੋ ਜਾਣਾ ਹੋ ਜਾਣਾ ਤੇ ਅੰਤ ਨੂੰ ਨੁਕਸਾਨ ਰਾਤੀ ਜੇ ਸਵੇਰੇ ਹੋ ਗਿਆ ਵਾ ਤੇ ਹਜੇ ਹੋ ਸਕਦਾ ਵਾ ਵੀ ਕੱਲ ਨੂੰ ਵੀ ਇੰਨੀ ਜਿਆਦਾ ਬੇਹਾਲਤ ਹੋਈ ਪਈ ਆ ਪਿੰਡ ਦੇ ਵਿੱਚ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਆ ਖਾਸ ਕਰਕੇ ਹਲਕੇ ਦੇ ਮੰਤਰੀ ਸਾਹਿਬ ਆ ਪ੍ਰਸ਼ਾਸਨ ਠਾਣਾ ਐਸਐਸਓ ਸਾਹਿਬ ਪੱਟੀ ਮੋੜ ਆ ਕਿ ਤੁਰੰਤ ਨਕੇਲ ਪਾਈ ਜਾਵੇ ਪਹਿਲੋਂ ਵੀ ਅਪਰੂਵਮੇਸ਼ਨ ਦਿੱਤੀ ਆ ਹੁਣ ਅਸੀਂ ਖੁਦ ਇਸ ਜੇਸਾ ਪ੍ਰਸ਼ਾਸਨ ਨੇ ਕੋਈ ਕਦਮ ਨਾ ਚੁੱਕਿਆ ਤੇ ਮਜਬੂਰ ਨ ਪਿੰਡ ਨੂੰ ਕੋਈ ਕਦਮ ਚੁੱਕਣਾ ਪਿਆ ਤੇ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਊਗੀ ਇਹ ਪਿੰਡ ਦੇ ਵਿੱਚ ਜਿਹੜਾ ਸ਼ਰੇਆਮ ਨਸ਼ਾ ਵਿਚਦਾ ਏ ਇਹਨੂੰ ਅੱਜ ਹੀ ਉਹ ਬੰਦੇ ਜਿਹੜੇ ਰਸਟ ਕੀਤੇ ਜਾਣ ਇਹਦੇ ਕਾਤਲ ਕੋਸ਼ਤ ਕੀਤੇ ਜਾਣ ਕਿਉਂਕਿ ਇਹ ਪਿੰਡ ਦਾ ਮੁੰਡਾ ਪਿੰਡ ਹੀ ਨਸ਼ਾ ਟੀਕਾ ਕਰਕੇ ਮਰਿਆ ਵਾ ਸਾਰਿਆਂ ਨੂੰ ਪਤਾ ਵਾ ਇਸ ਤੋਂ ਇਸ ਤੋਂ ਪਹਿਲਾਂ ਦੋ ਤਿੰਨ ਮੌਤਾਂ ਹੋਈਆਂ ਉਹ ਵੀ ਟੀਕਣ ਹੋਈਆਂ ਭਾਈ ਤਰਸੇਮ ਸਿੰਘ ਮਰਿਆ ਸੀਗਾ ਮਜਬੀ ਸਿੱਖ ਸਤਨਾਮ ਸਿੰਘ ਮਰਿਆ ਸੀਗਾ ਇੱਕ ਦਾ ਸਾਡੇ ਸੁਖਦੇਵ ਸਿੰਘ ਪੱਪੂ ਦਾ ਮੁੰਡਾ ਮਰਿਆ ਸੀ ਭਾਬ ਕੇ ਅੱਗ ਬਲ ਰਹੀ ਹੈ ਜੀ ਜਿਹੜਾ ਜਿਹੜਾ ਨਸ਼ਾ ਵੇਚਦੇ ਉਹਨਾਂ ਦਾ ਨਾਮ ਤਾਂ ਪਤਾ ਕੀ ਉਹਨਾਂ ਦਾ ਨਾਮ ਜੀ ਬਿੱਕਰ ਸਿੰਘ ਪੁੱਤਰ ਵੀਰਮ ਸਿੰਘ ਵੀਰ ਸਿੰਘ ਮਜਬੀ ਸਿੱਖ ਆ ਤੇ ਗਾਂ ਉਹਨਾਂ ਦਾ ਛੋਟਾ ਮੁੰਡਾ ਇਹ ਮਣੀ ਵੇਖੋ ਅਸੀਂ 50 50 ਕਿੱਲੇ ਵਾਲੇ ਆ ਜੀ ਉਹਨਾਂ ਤੇ ਖੁਰਲੀ ਨਹੀਂ ਬੰਦਦੀ ਤੇ ਮਹਿਲ ਪਾਈ ਜਾਂਦੇ ਆ ਸਾਰੇ ਪਿੰਡ ਨੂੰ ਦੀਂਦਾ ਵਾ ਬੋਲਦਾ ਕੋਈ ਨਹੀਂ ਜੇ ਅੱਜ ਅੰਤ ਨੂੰ ਇਹ ਵੀਰ ਗਿਆ ਵਾ ਤੇ ਸਾਰੇ ਬੋਲੇ ਆ ਆਉਣ ਵਾਲੇ ਸਮੇਂ ਦੇ ਵਿੱਚ ਕੱਲ ਪਰਸ ਨੂੰ ਦੋ ਰਾਤ ਲਟਣਦੇ ਸੀ ਤੇ ਉਹ ਵੇ ਗੱਡੀ ਪਰਸੋ ਗੱਡੀ ਫੜੀ ਪਰ ਆਸਰਾ ਕੋਈ ਨਹੀਂ ਕਰਦਾ ਹੁਣ ਭਰਾਵਾਂ ਨੂੰ ਬੇਨਤੀ ਹੈ ਨਗਰ ਨੂੰ ਕਿ ਇਹ ਜਿਹੜਾ ਭੜ ਮੱਚ ਗਿਆ ਜਿਹੜਾ ਇਹ ਚਿਰਾਗ ਬੁੱਝ ਗਿਆ ਆਉਣ ਵਾਲੇ ਸਮੇਂ 'ਚ ਯਕਾ ਕਰੀਏ ਪਾਰਟੀਆਂ ਬਾਗੀਆਂ ਤੋਂ ਉੱਪਰ ਉੱਠ ਕੇ ਸਾਰੇ ਵੀਰ ਸੋਹਣ ਸੋਣੀ ਖਲੋਤੇ ਆ ਕਸ਼ਮੀਰ ਸੋਹਣੀ ਖਲੋਤੇ ਆ ਦੇਸਾ ਸੋਹਣੀ ਖਲੋਤੇ ਆ ਨਰਵੈਲ ਸੋਹਣੀ ਖਲੋਤੇ ਆ ਸਾਰੇ ਪਿੰਡ ਦੇ ਪਤਵੰਤੇ ਆ ਤੇ ਹੱਥ ਜੋੜ ਕੇ ਬੇਨਤੀ ਆ ਪ੍ਰਸ਼ਾਸਨ ਗਾੜੀ ਵੀ ਇਹ ਨਸ਼ੇ ਨੂੰ ਠੱਲ ਪਾਈ ਜਾਵੇ ਨਹੀਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਛੱਟੇ ਜਿਹੜੇ ਬਹੁਤ ਗੰਭੀਰ ਨਿਕਲਣ ਵਾਲੇ ਆ ਕਿਉਂਕਿ ਹੋਰ ਕੋਈ ਕਿਸੇ ਮਾਂ ਦਾ ਚਰਾਗ ਕਿਸੇ ਪਤਨੀ ਦਾ ਸੁਹਾਗ ਕਿਸੇ ਭੈਣ ਦਾ ਭਰਾ ਨਾ ਜਾਵੇ ਸਾਡੀ ਬੇਨਤੀ ਆ ਕਿ ਇਹਨੂੰ ਤੁਰੰਤ ਅੱਜ ਹੀ ਕਾਰਵਾਈ ਕਰਕੇ ਇਹਦੇ ਤੇ ਨਸ਼ੇ ਦਾ ਜੋ ਐਕਟ ਲਾਇਆ ਜਾਵੇ ਇਹੀ ਬੇਨਤੀ ਆ ਪ੍ਰਸ਼ਾਸਨ ਨੂੰ ਇਹੀ ਸਰਕਾਰ ਨੂੰ ਬੇਨਤੀ ਆ ਪਰ ਜ ਸਰਕਾਰ ਠੀਕ ਆ ਗੱਲਾਂ ਕਰ ਰਹੀ ਆ ਕਿ ਨਸ਼ੇ ਬੰਦ ਨਸ਼ ਪਿੰਡ ਗਰਾਊਂਡ ਲੈਵਲ ਤੇ ਅਸੀਂ ਆਪਣੇ ਪਿੰਡ ਦੀ ਗੱਲ ਕਰਾਂਗੇ ਕਿ ਸਾਡੇ ਪਿੰਡ ਸ਼ਰੇਆਮ ਵਿਕਰਿਆ ਵਾ ਵਿਕਰਿਆ ਵਾ ਇਹਨੂੰ ਬੰਦ ਕਰਵਾਈਏ ਤੇ ਮੌਕੇ ਤੇ ਬਣਦੀ ਜੋ ਕਾਰਵਾਈ ਆ ਉਹ ਕੀਤੀ ਜਾਵੇ ਪ੍ਰਸ਼ਾਸਨ ਤੋਂ ਇਹੀ ਮੰਗਾ ਨਹੀਂ ਤੇ ਆ ਕੇ ਕੋਈ ਤੁਬਲੀ ਵਾਲੀ ਸ਼ਰਕ ਵੇਖ ਲੇ ਕੋਈ ਸਭਰਾਮਾਂ ਵਾਲੀ ਵੇਖ ਲੇ ਕੋਈ ਪਿੰਡ ਪਰ ਉਹਦੇ ਚ ਤਾਂ ਅਸੀਂ ਵੀ ਦੋਸ਼ੀ ਬਣਦੇ ਆ ਆਪਣੇ ਆਪ ਨੂੰ ਦੋਸ਼ੀ ਮੰਨਦੇ ਕਿ ਅਸੀਂ ਜਬਾਨ ਕਿਉਂ ਨਹੀਂ ਖੋਲਦੇ ਅੱਜ ਇਹ ਵੀਰ ਮਰਿਆ ਤੇ ਸਾਡੀ ਸਾਰਿਆਂ ਦੀ ਜਬਾਨ ਮੇਰੇ ਸਮੇਤ ਮੈਂ ਵੀ ਖੋਲੀ ਆ ਪਰ ਇਹ ਗੋਮਸੋਮ ਕੋਈ ਦੂਜਾ ਦੂਜੇ ਨੂੰ ਨਾ ਆਖੇ ਦੂਜਾ ਦੂਜੇ ਨੂੰ ਨਾ ਆਖੇ ਅਸੀਂ ਮਾਰੇ ਬਣਾਂਗੇ ਪਰ ਇਹਨੂੰ ਆਪਾਂ ਸਾਡੀ ਪ੍ਰਸ਼ਾਸਨ ਕਾੜੀ ਬੇਨਤੀ ਆ ਕਿ ਇਹ ਵੀਰ ਨੂੰ ਅਨਿਸ਼ਵਾਸ਼ਨ ਦੁਆਰਾ ਜਾਵੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਦਰਘਟਨਾ ਨਾ ਹੋਵੇ ਇਹਦੇ ਤੇ ਬੰਦੀ ਕਾਰਵਾਈ ਕੀਤੀ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਸਰ ਪਿੰਡ ਜੋੜ ਸਿੰਘ ਵਾਲੇ ਵਿੱਚ ਇੱਕ ਨੌਜਵਾਨ ਨੂੰ ਜਿਹੜਾ ਟੀਕ ਦੀ ਹੋਰ ਜਣਾ ਜਿਹੜਾ ਉਹਦੀ ਮੌਤ ਹੋ ਜਾਂਦੀ ਹੈ ਤੁਸੀਂ ਮੌਕੇ ਤੇ ਰਿਪੋਰਟ ਕੀਤਾ ਹੈ ਕੋਈ ਪਰਸਨ ਜਿਹੜਾ ਚਿੱਟਾ ਵਿੱਚ ਨਾਲੇ ਵੀ ਗ੍ਰਿਫਤਾਰ ਕੀਤੇ ਜਾਣ ਜੀ ਗ੍ਰਿਫਤਾਰ ਵੀ ਇਸੇ ਤਰ੍ਹਾਂ ਵਿੱਚ ਕਰਨ ਤਾਂ ਕੀਤਾ ਰਿਹਾ ਹੈ ਜੋ ਵੀ ਇਨਵੈਸਟੀਗੇਸ਼ਨ ਦੇ ਵਿੱਚ ਜਿਆਦਾ ਵੀ ਕੋਈ ਸੂਰ ਹੋਇਆ ਇਹਦੇ ਵਿੱਚ ਸਭ ਤੋਂ ਸਖਤ ਕੋਈ ਕਾਰਵਾਈ ਕੀਤੀ ਅਗਲੀ ਕਾਰਵਾਈ ਸਰ ਕੀ ਕੀਤੀ ਜਾ ਰਹੀ ਹੈ ਅਗਲੀ ਕਾਰਵਾਈ ਪਛਾਣ ਤੱਕ ਕਰਨੀ ਦੋ ਬੰਦਿਆਂ ਦੀ ਜੇ ਕੋਈ ਹੋਰ ਵੀ ਵਿੱਚ ਕਿਸੇ ਦਾ ਕੋਈ 파ਟ ਹੋਵੇ ਉਹਦੇ ਵੀ ਖਿਲਾਫ ਐਕਸ਼ਨ ਲਿਆ ਜਾ ਪਰਿਵਾਰ ਵੱਲੋਂ ਇਸ ਸਾਲ ਕਿਸੇ ਨਾਮ ਲਿਆ ਜਾ ਰਿਹਾ ਕੁਝ ਵਿਅਕਤੀਆਂ ਦਾ ਜਿਹੜਾ ਵੀ ਪਿੰਡ ਦੇ ਵਿੱਚ ਨਸ਼ਾ ਕਰਦੇ ਉਹਨਾਂ ਤੋਂ ਕਹਿੰਦੇ ਵੀ ਲੈ ਕੇ ਆਇਆ ਸੀ ਨਸ਼ਾ ਤੇ ਫਿਰ ਆਪਣੇ ਖੇਤਾਂ ਦੇ ਵਿੱਚ ਜਿਹੜਾ ਜਾ ਕੇ ਇੰਜੈਕਸ਼ਨ ਲਾਇਆ ਦੋਗੇ ਆਪੂ ਦੀ ਮੋਦ ਹਾਂਜੀ ਉਹਦੇ ਖਿਲਾਫ ਵੀ ਕਾਰਵਾਈ ਕਰਕੇ ਜਾਣਕਾਰੀ 105 ਪੀਐਨਐਸ ਦੇ ਤਹਿਤ ਕਾਰਵਾਈ ਹੋ ਚੀ ਆ ਰਹੇ ਹੈ ਬਾਕੀ ਇਨਵੈਸਟੀਗੇਸ਼ਨ ਚ ਜੋ ਵੀ ਸਾਹਮਣੇ ਆਊਗਾ ਜਿਹਨੇ ਗਲਤੀ ਕੀਤੀ ਹੈ ਉਹਦੇ ਖਿਲਾਫ ਸਖਤ ਤੋਂ ਸਖਤ ਜਿਹੜੀ ਕਾਰਵਾਈ ਕੀਤੀ ਠੀਕ ਹੈ